ਕੀ ਨਾਮ ਰੱਖੇ ਆਪਣੀ ਜੱਥੇਬੰਦੀ ਦੇ ਨਾਮ ਰੱਖੇ ਮੈਂ ਬਜਤਰ ਸਿੰਘ ਕੋਟਲਾ ਸੁਭਾ ਪ੍ਰਧਾਨ ਕਿਸਾਨ ਨੌਜਵਾਨ ਸ਼ਿਕਾਟ ਕਮੇਟੀ ਪੰਜਾਬ ਅੱਜ ਜਿਹੜਾ ਅਸੀਂ ਲੰਬੇ ਸਮੇਂ ਦੇ ਉੱਤੋਂ ਇੱਕ ਗੈਸ ਸਿਲੰਡਰਾਂ ਦੇ ਉੱਤੇ ਹੋਰੀ ਲੁੱਟ ਜਾਗਰੂਤ ਕੀਤੀ ਵੀਡੀਓ ਵੀ ਬਣੀਆਂ ਸੀ ਪਿੱਛੇ ਦੇ ਲਈ ਤੁਹਾਨੂੰ ਦੇਖਣੀਆਂ ਚਾਹੀਆਂ ਔਰ ਇੱਕ ਜਿਹੜਾ ਦੁੱਧ ਦੇ ਡੁਗਲੀ ਕਿਹੜੇ ਜਰੀਲਾ ਬਣਾ ਰਹੀਆਂ ਨੇ ਕੁਝ ਡੇਰੀਆਂ ਜਿਹੜੀਆਂ ਬਹੁਤ ਵੱਡੀ ਤਦਾਦ ਵਿੱਚ ਜ਼ਹਿਰ ਘੋਰੀਆਂ ਉਹਨਾਂ ਦੇ ਸਬੰਧ ਦੇ ਵਿੱਚ ਔਰ ਇੱਕ ਮੰਡੀਆਂ ਬੋਰਡ ਦਾ ਜਿਹੜਾ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਹੋ ਰਹੀ ਲੋਟਿਆ ਉਹਦੇ ਸਬੰਧ ਦੇ ਵਿੱਚ ਤਿੰਨ ਮਸਿਆਂ ਦੇ ਉੱਤੇ ਅਸੀਂ ਜਿਹੜਾ ਅੱਜ ਏਡੀਐਸਸੀ ਸਾਹਿਬ ਨੂੰ ਮਿਲੇ ਔਰ ਉਹਨਾਂ ਦੇ ਨਾਲ ਸਾਡਾ ਜਿਹੜਾ ਸਿਵਲ ਸਰਜਨ ਵੀ ਆ ਗਿਆ ਮੈਡੀਕਲ ਵਾਲਾ ਉਹ ਸੱਦਿਆ ਨਾਲ ਔਰ ਦੁੱਧ ਦੇ ਮਸਲੇ ਦੇ ਵੀ ਖੁੱਲ੍ਹ ਕੇ ਚਰਚਾ ਹੋਈ ਔਰ ਦੂਸਰੇ ਮਸਲਾਂ ਤੇ ਵੀ ਨਾਲ ਸਾਨੂੰ ਮਿਸ਼ਵਾਜ ਆਗੇ ਥੋੜੇ ਦਿਨਾਂ ਦੇ ਵਿੱਚ ਵਿੱਚ ਅਸੀਂ ਉਹ ਵੀ ਮੀਟਿੰਗ ਕਰਵਾ ਕੇ ਔਰ ਸਾਰੇ ਮਸਲਾਂ ਨੂੰ ਸੁਝਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਜਿਹੜਾ ਮਤਲਬ ਇੱਕ ਗੁਰਖਤੋਂ ਦੇ ਚੱਲ ਰਹੇ ਨੇ ਇਹਨਾਂ ਨੂੰ ਰੋਕਣ ਵਾਸਤੇ ਲੱਗਦਾ ਵਿਸ਼ਵਾਜ ਜਿਹੜਾ ਦੰਦਿਆਂ ਵਿੱਚ ਹੈਗੇ ਨੇ ਵੇਖੋ ਜਿਸ ਦਿਨ ਅਸੀਂ ਇੱਕ ਸੇਵਾ ਸਰਜਨ ਵੈਕਮੈਨ ਨੂੰ ਡਿਪਾਰਟਮੈਂਟ ਨੂੰ ਇੱਕ ਅਸੀਂ ਐਪਲੀਕੇਸ਼ਨ ਦਿੱਤੀ ਸੀ ਉਸ ਐਪਲੀਕੇਸ਼ਨ ਦੇ ਉੱਤੇ ਜਿਹੜਾ ਡਿਪਾਰਟਮੈਂਟ ਨੇ ਕੁਝ ਡੇਰੀਆਂ ਦੇ ਉੱਤੇ ਜਿਹੜਾ ਉਹ ਰੇਟ ਕੀਤੀ ਸੀ ਪਰ ਉਹ ਜਿਹੜੀ ਰੇਟ ਸੀਗੀ ਜਿਵੇਂ ਅਸੀਂ ਚਾਹੁੰਦੇ ਸੀ ਕਿ ਪੂਰਾ ਜਿਹੜਾ ਪ੍ਰੋਪਰ ਇਹਨੂੰ ਬੰਦ ਕੀਤਾ ਜਾਵੇ ਉਹਨਾਂ ਨਹੀਂ ਕੀਤਾ ਉਹਦਾ ਕਰਕੇ ਜਿਹੜੀ ਉਹ ਸੜੀਆਂ ਵਿਚਾਰਾ ਵਟੰਦਰਾ ਆਏ ਇੰਨੇ ਦਿਨਾਂ ਤੋਂ ਉੱਤੇ ਸੀ ਕੀ ਕੀਤਾ ਉਹਨਾਂ ਕਹਿੰਦੇ ਅਸੀਂ ਕੁਝ ਡੇਰੀਆਂ ਦੇ ਉੱਤੇ ਜਿਹੜੀ ਆ ਉਹ ਰੇਟ ਕੀਤੀ ਆ ਉਹਨਾਂ ਨੇ ਦਿਨਾਂ ਦੇ ਵਿੱਚ ਦੁਬਾਰਾ ਰੇਟਾਂ ਕਰਾਂਗੇ ਔਰ ਹਰ ਇੱਕ ਡੇਰੀ ਦੇ ਉੱਤੇ ਜਿੰਨੇ ਜਦੋਂ ਵੀ ਜਿਹੜਾ ਜਫੇਬੰਦੀ ਆ ਕਿ ਅਸੀਂ ਉਸੇ ਦਿਨ ਹੀ ਜਿਹੜਾ ਉਹ ਰੇਟ ਕਰਕੇ ਜਿਹੜਾ ਲੋਕਾਂ ਨੂੰ ਜਿਹੜਾ ਵਧੀਆ ਦੁੱਧ ਪੀਣ ਵਾਸਤੇ ਮਿਲੇਗਾ ਔਰ ਜਿਵੇਂ ਸਾਡੀ ਗੈਸ ਸਿਲੰਡਰਾਂ ਤੇ ਹੋਈ ਜੀ ਗੱਲ ਉਹਦੇ ਤੇ ਵੀ ਏਡੀਸੀ ਸਾਹਿਬ ਨੇ ਜਿਹੜਾ ਵਿਸ਼ਵਾਸ ਹੋਇਆ ਕਿ ਅਸੀਂ ਤੁਹਾਡੇ ਨਾਲ ਜਿਹੜਾ ਇਹਦੇ ਉੱਤੇ ਵੀ ਪੂਰਾ ਮੈਕ ਜਿਹੜਾ ਪਾ ਡਿਪਾਰਟਮੈਂਟ ਰਿਪੋਰਟ ਲਈ ਔਰ ਨਾਪਤੋਲ ਵਿਭਾਗ ਰਿਹਾ ਉਹ ਨਾਲ ਹੋਇਆ ਕਰਨਗੇ ਔਰ ਨਾਲ ਹੋ ਕੇ ਜਿਹੜੀ ਕਾਰਵਾਈ ਕੀਤੀ